ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਣਗੇ। ਤੇ ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਅੱਜ ਪਟਿਆਲੇ ਨੂੰ ਚੱਲੇ ਆ, ਮੰਮੀ ਨੇ ਦਵਾਈ ਜੀ ਲੈ ਕੇ ਆਉਣੀ ਆ। ਤੇ ਵੈਸੇ ਮੈਂ ਰਸਤੇ 'ਚ ਆ ਗਈ ਜਖਵਾਲੀ ਤੋਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਯਾਰ, ਤੇ ਲਾਈਕ ਕਰਦੇ ਕਰੋ। ਮੌਸਮ ਵਧੀਆ ਅੱਜ, ਠੰਡਾ ਹੈ ਮੌਸਮ। ਮਿਲਦੇ ਆ ਅੱਗੇ ਜਾ ਕੇ। ਹਾਂਜੀ ਬਾਈ, ਬਾਰਨ ਪਹੁੰਚ ਗਏ, ਬਾਰਨ। ਬਾ ਪਟਿਆਲਾ ਵੀ ਆ ਗਿਆ। ਕਿਹੜੇ ਹਸਪਤਾਲ ਜਾਣਾ ਆਪਾਂ? ਬੱਤੀਆਂ ਆ ਗਈਆਂ। ਟੈਂਪੂ ਕਿੰਨੇ ਖੜੇ ਆ। ਲਓ ਜੀ, ਹੋ ਗਈ ਐਂਟਰੀ ਪਟਿਆਲੇ 'ਚ। ਦਰਸ਼ਨ ਕਰੋ ਗੁਰਦੁਆਰਾ ਦੁਖਨਿਵਾਰ ਸਾਹਿਬ। ਵਾਹਿਗੁਰੂ।
ਮੁਰਗੇ ਮੱਥਾ ਟੇਕ।
ਨਾਭਾ ਪੱਚੀ ਕਿਲੋਮੀਟਰ। ਸਵਾਈ ਦਾ ਦੁਖਨਿਵਾਰ ਸਾਹਿਬ। ਭੀੜ ਬਹੁਤ ਰਹਿੰਦੀ ਆ ਉਰੇ ਤਾਂ ਬਾਈ, ਬੜੀ ਭੀੜ ਆ।
ਪਟਿਆਲੇ 'ਚ ਤਾਂ ਬਹੁਤ ਭੀੜ।
ਦਰਖਤ ਬਹੁਤ ਲੱਗੇ ਹੋਏ ਆ।
ਅੱਗੇ ਤਾਂ ਆਪਾਂ ਸਿੱਧਾ ਹੀ ਲੰਘ ਜਾਣਾ ਇਹਨੂੰ, ਬਸ ਉਰੇ ਆਉਣਾ ਹੀ ਨਹੀਂ। ਉਰੇ ਮਿੱਟੀ ਹੈ ਬੱਤੀ ਹੈ। ਚਲੋ।
ਲਓ ਜੀ ਮਿੱਤਰੋ, ਦਵਾਈ ਲੈਣੀ ਸੀ,
ਕੋਈ ਪਾਰਕ। ਮੈਂ ਪਾਰਕ ਨਹੀਂ ਹੋ ਜਾਣਾ।
ਦਵਾਈ ਲੈ ਲਈ। ਹੁਣ ਤਾਂ ਬਹੁਤ ਭੀੜ ਹੋ ਗਈ। ਚਲੋ ਵਧੀਆ ਰਹਿ ਗਿਆ, ਸਾਜਰੇ ਆ ਗਏ, ਛੇਤੀ ਆ ਗਏ। ਵਧੀਆ ਹੋਸਪਿਟਲ ਆ, ਵਧੀਆ ਡਾਕਟਰ ਆ ਇੱਥੇ, ਪੰਜ ਛੇ ਡਾਕਟਰ ਆ, ਵਧੀਆ ਗੱਲ ਸੁਣਦੇ ਆ। ਤੇ ਚਲੋ ਚੱਲਦੇ ਆ ਹੁਣ ਘਰਾਂ ਨੂੰ,
ਹਾਂ, ਘਰਾਂ ਚੱਲਦੇ ਹੁਣ।
ਦੇਖਦੇ ਆ ਜਾ ਕੇ ਕੋਈ ਕੰਮ ਕਰ ਘਰੇ। ਚਲੋ ਜੀ, ਦਰਸ਼ਨ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ, ਜਾਂਦੇ ਜਾਂਦੇ ਮੱਥਾ ਟੇਕ ਕੇ ਲੈਂਦੇ ਆ। ਹੂੰ।
ਵੱਡੇ ਵੱਡੇ ਜੋਤਿ
ਬਿਨ ਹਰ ਭਜਨ ਨਹੀਂ
ਇਹੋ ਤਤ ਵਿਚਾਰਾ। ਜਪ ਗੋਬਿੰਦ ਗੋਪਾਲ ਰਾਮ ਨਾਮ ਸਿਮਰ ਤੂੰ ਜੀਵੈ।
ਫਿਰ ਨਾ
ਕੋਟ ਜਨਮ ਤੁਮ ਤਮ ਤਮ ਆਇਓ। ਵੱਡਿਆਂ ਪਾਕ।
ਮੱਥਾ ਟੇਕ ਲਿਆ ਆਪਾਂ, ਪ੍ਰਸ਼ਾਦ ਲੈ ਲਿਆ। ਵਾਹਿਗੁਰੂ। ਤੇ ਉੱਧਰ ਅਜਾਇਬ ਘਰ ਆ, ਉਹ ਦੇਖਦੇ ਆ। ਜੀ ਮਿੱਤਰੋ, ਟੇਕ ਮੱਥਾ ਟੇਕ ਲਿਆ ਤੇ ਅਜਾਇਬ ਘਰ ਚ ਨਾ ਯਾਰ ਕੈਮਰਾ ਨਹੀਂ ਚਲਾਉਣ ਦਿੰਦੇ, ਨਹੀਂ ਬਹੁਤ ਵੱਡਾ ਇਤਿਹਾਸ ਲਿਖਿਆ ਹੋਇਆ ਇਕੱਲੇ ਇਕੱਲੇ ਗੁਰੂ ਸਾਹਿਬਾਨ ਦਾ, ਇਕੱਲੇ ਇਕੱਲੇ ਭਾਈ।
ਲਓ ਜੀ, ਚੱਲੀਏ ਘਰ ਨੂੰ, ਮੱਥਾ ਟੇਕ ਲਿਆ, ਗੱਡੀ ਚੁਕਾਉਣ ਲੱਗੇ ਹਾਂ। ਪਾਰਕਿੰਗ 'ਚ ਖੜ੍ਹੀ ਸੀਗੀ ਗੱਡੀ। ਹਨੇਰਾ ਹੀ ਬਹੁਤ ਆ, ਇੱਦਾਂ ਲੱਗਦਾ ਪਤਾ ਨਹੀਂ ਕਿੱਥੋਂ ਦੀ ਪਾਰਕਿੰਗ ਆ। ਗੱਡੀ ਕਿੱਥੇ ਜੀ ਆ ਜੀ।